ਪਾਲ ਸਿੰਘ ਦੇ ਫਾਦਰ ਸਾਹਿਬ ਆ ਗਏ ਨੇ। ਓ ਚਲੋ ਵਾਹਿਗੁਰੂ, ਚਲੋ ਵਾਹਿਗੁਰੂ, ਚਲੋ ਵਾਹਿਗੁਰੂ ਜੀ। ਵਾਹਿਗੁਰੂ ਚਲੋ, ਵੇਖੋ ਫੁੱਲ ਵਸਦੇ ਸੰਗਤਾਂ ਵੱਲੋਂ, ਵੇਖੋ। ਭਾਈ ਅੰਮ੍ਰਿਤਪਾਲ ਦੇ ਪਿਤਾ ਜੀ। ਚਲੋ ਵਾਹਿਗੁਰੂ, ਚਲੋ ਵਾਹਿਗੁਰੂ, ਚਲੋ ਵਾਹਿਗੁਰੂ, ਲੰਘ ਜਾਓ, ਲੰਘ ਜਾਓ।
ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰ ਲਓ, ਮੇਰੇ ਭਰਾ, ਪਿੱਛੇ ਕਰ
ਲੰਘ ਜਾਓ ਵਾਹਿਗੁਰੂ, ਲੰਘ ਜਾਓ। ਵੇਖੋ ਫੁੱਲ ਸੰਗਤਾਂ ਵੱਲੋਂ, ਵੇਖੋ ਤੁਸੀਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰੈਲੀ ਅੱਜ ਆ ਰਹੀ ਪੱਟੀ ਨੂੰ, ਨਹਿਰਾਂ ਤੋਂ ਚੱਲ ਕੇ ਪੱਟੀ ਨੂੰ ਰੈਲੀ ਆ ਰਹੀ। ਵੇਖੋ ਖਾਲਸੇ ਦਾ ਹਜੂਮ ਤੁਸੀਂ। ਜਵਾਨਾਂ ਦੇ ਵਿੱਚ ਵੇਖੋ ਰੈਲੀ ਤੁਸੀਂ ਜਾਣ ਡਈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਰੈਲੀ ਜਿਹੜੀ ਨਿਕਲ ਰਹੀ ਹੈ। ਨਹਿਰਾਂ ਤੋਂ ਚੱਲ ਕੇ ਤੇ ਜੰਡੋਕੀ ਸਰਹਾਲੀ ਪਹੁੰਚੀ ਅਜੇ। ਪੱਟੀ ਪਹੁੰਚਣੀ ਹੈ। ਇਹ ਪੱਟੀ ਪਹੁੰਚਣੀ ਹੈ ਰੈਲੀ, ਪੱਟੀ ਜਾਣੀ ਹੈ ਨਹਿਰਾਂ ਤੋਂ ਚੱਲ ਕੇ। ਵੇਖੋ ਤੁਸੀਂ ਜਵਾਨਾਂ ਦੇ ਵਿੱਚ ਉਤਸ਼ਾਹ ਕਿੱਦਾਂ। ਇਹ ਆ ਖਾਲਸੇ ਦੀ ਫੌਜ, ਦੇਖੋ ਤੁਸੀਂ। ਦੇਖੋ ਰੈਲੀ ਕਰਾਂ, ਖਾਲਸੇ ਦੀਆਂ ਫੌਜਾਂ ਵੇਖੋ ਜਾਂਦੀਆਂ ਝੰਡੇ ਲਾ ਕੇ ਰੰਗ ਬਿਰੰਗੇ। ਆਹ ਵੇਖੋ, ਥਾਰਾਂ ਦੇ ਨੌਜਵਾਨਾਂ ਨੇ ਲਾਏ ਝੰਡੇ ਖਾਲਸੇ ਦੇ। ਅੱਗੇ ਵੇਖੋ ਤੁਸੀਂ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਸਾਈਡ ਥਾਣੀ, ਸਾਈਡ ਥਾਣੀ ਜਾਣ ਦਿਓ, ਲੰਘਣ ਦਿਓ ਅੱਗੇ ਉਹਨਾਂ ਨੂੰ। ਖਿੱਚੀ ਚਲੋ ਖਾਲਸਾ ਜੀ, ਖਿੱਚੀ ਚਲੋ, ਝੰਡੇ ਉੱਪਰ ਰੱਖੋ ਵਾਹਿਗੁਰੂ ਜੀ, ਝੰਡੇ ਉੱਪਰ। ਖਾਲਸੇ ਦਾ ਝੰਡਾ ਉੱਪਰ ਰੱਖਣਾ, ਉੱਪਰ।